ਵੀ ਪੱਤੋ ਘਰ ਬਿਜਲੀ ਘਰ 'ਚ ਵੀ ਉਹਨੇ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਆ, ਹੁਣ ਵੀ ਨਿਭਾਈ ਜਾਂਦਾ।
ਇਹਨਾਂ ਦਾ ਰੋਸ ਵੀ ਸੀਗਾ ਕਿ ਕੋਈ ਵੀ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਹੁਣ ਵੀ ਉਹਨੂੰ ਅਸੀਂ ਉਹੀ ਕਿਹਾ, ਉਹ ਤਾਂ ਆਉਂਦਾ ਸੀ ਇੱਧਰ ਨੂੰ, ਮੈਂ ਕਿਹਾ ਨਹੀਂ ਯਾਰ, ਪਹਿਲਾਂ ਤੂੰ ਦਵਾਈ ਲੈ, ਥੋੜਾ ਜਿਹਾ ਵੱਧ ਹੀ ਢਿੱਲਾ ਹੋ, ਤੇ ਚਲੋ ਉਹਨੂੰ ਟ੍ਰੀਟਮੈਂਟ ਕਰਾ ਰਹੇ ਆ।
ਜਿਹੜਾ ਕਿ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਗ੍ਰਿਡ ਓਵਰਲੋਡ ਹੋਣ ਕਰਕੇ ਆਪਣੇ ਸਾਰੇ ਲਾਈਟ ਦੀ ਸਮੱਸਿਆ ਹੋਈ ਖੜੀ ਆ।
ਤੇ ਉਹਨਾਂ ਟਾਈਮ ਵੀਰ ਬਣ ਕੇ ਕੋਈ ਜੇ ਹੈਗਾ ਬੁਲਾਰਾ ਤੇ ਲੋਕੀ ਬੈਠੇ ਆ ਨਾ, ਆਪਾਂ ਵਿਚਾਰ ਹੀ ਰੱਖਣੇ ਆ ਅਸੀਂ ਇੱਥੇ।
ਸਾਰੇ ਜ਼ਿਮੀਂਦਾਰ ਭਰਾ ਇੱਥੇ ਬੈਠੇ ਨੇ, ਠੀਕ ਹੈ ਨਾ?
ਤੇ ਹੋਰ ਵੀ ਕੁਝ ਬੋਲਣ ਦਾ ਚਾਹਵਾਨ ਆ ਕਿ ਹੋ ਸਕਦਾ, ਪਰ ਬੇਨਤੀ ਸਾਡੀ ਇੱਕ ਇਹ ਆ ਵੀ ਮਰਿਆਦਾ 'ਚ ਰਹਿ ਕੇ ਬੋਲਣਾ ਹਨਾ, ਤੇ ਹੋਰ ਕੋਈ ਗੱਲਬਾਤ ਨਹੀਂ ਆਪਦੀ ਕਰਨੀ।
ਇਸ ਕਰਕੇ ਦੇਖੋ, ਮਤਲਬ ਕਿ ਵੱਡੇ ਸਾਰੇ ਪਹੁੰਚੇ ਨੇ ਅਫਸਰ ਇੱਥੇ, ਮਿਲ ਕੇ ਗਏ ਨੇ, ਗੱਲਬਾਤ ਕਰਕੇ ਗਏ ਨੇ ਇੱਥੇ ਸਾਰੇ ਜਣੇ। ਪਰ ਜੋ ਸਮਾਂ ਹਰੇਕ ਲੱਗਦਾ ਹੁੰਦਾ, ਪਰ ਅਸੀਂ ਜ਼ਿਮੀਂਦਾਰ ਭਰਾਵਾਂ ਨਾਲ ਆ, ਅਸੀਂ ਉਹਨਾਂ ਦੇ ਸਾਥ ਆ, ਨਾਲ ਆ ਹਰ ਵਕਤ। ਸੋ ਅਸੀਂ ਖੁਦ ਕਿਸਾਨ ਨੇ, ਸੋ ਅਸੀਂ ਪਹਿਲ ਆਧਾਰ ਤੇ ਅਸੀਂ ਕਿਸਾਨੀ ਦੇ ਤੌਰ ਤੇ।
ਤੇ ਇਹ ਬੇਨਤੀਆਂ ਆਪਣੀਆਂ, ਸੰਘਰਸ਼ ਆਪਣਾ ਬਸ ਐਂ ਚੱਲੀ ਜਾਣਾ, ਜੇ ਕੋਈ ਫੈਸਲਾ ਆਉਂਦਾ ਤਾਂ ਠੀਕ।
ਅੱਜ ਤਕਰੀਬਨ 5 ਦਿਨ ਹੋ ਗਏ ਇੱਥੇ ਇਸ ਇਲਾਕੇ ਦੇ ਵਿੱਚ ਸਾਡੇ ਪੱਤੋ ਪਿੰਡ ਆ, ਧੂੜਕੋਟ ਆ, ਮਧੇਕੇ ਆ, ਇਹਨਾਂ ਪਿੰਡਾਂ 'ਚ ਲਗਾਤਾਰ ਬਿਜਲੀ ਦੇ ਜਿਹੜੇ ਕੱਟ ਲੱਗ ਰਹੇ ਆ, ਕਿਸਾਨਾਂ ਦਾ ਝੋਨਾ ਸੁੱਕ ਰਿਹਾ ਤੇ ਬੁਰਾ ਹਾਲ ਆ, ਕੂਲਰਾਂ 'ਚ ਵੀ ਪਾਣੀ ਖਤਮ ਹੋ ਗਿਆ।
ਇਦਾਂ ਹੀ ਆਪਣੇ ਮਸਲੇ ਦਾ ਹੱਲ ਹੋਣਾ, ਜੇ ਆਪਾਂ ਏਕਾ ਬਣਾਈ ਰੱਖਾਂਗੇ, ਇਕੱਠੇ ਰਵਾਂਗੇ ਹਨਾ। ਤੇ ਨਹੀਂ ਇਸ ਤੋਂ ਬਿਨਾਂ ਤਾਂ ਕੋਈ ਆਪਣਾ ਮਸਲੇ ਦਾ ਹੱਲ ਹੋਣਾ ਹੀ ਨਹੀਂਗਾ, ਤੁਹਾਨੂੰ ਪਤਾ ਹੀ ਆ। ਤੇ ਪੱਤਰ ਸਰਕਾਰ ਸਾਹਿਬ ਦੀ ਡੇਟ ਲੈ ਰਹੇ ਆ, ਉਹਨਾਂ ਨੂੰ ਥੋੜਾ ਲੈ ਲੈਣ ਤੋਂ ਫਿਰ ਉਸ ਤੋਂ ਬਾਅਦ ਆਪਾਂ ਗ੍ਰਿਡ ਦੀ ਸੇਵਾ ਕਰਾਵਾਂਗੇ।
ਇਸ ਕਰਕੇ ਇੰਨਾ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ, ਪ੍ਰਸ਼ਾਸਨ ਦੀ ਨਲਾਇਕੀ ਆ। ਇੱਥੇ ਕੋਈ ਨੁਮਾਇੰਦਾ ਆ ਕੇ ਤਸੱਲੀ ਨਹੀਂ ਕਰਾ ਰਿਹਾ। ਇੰਨੀ ਗਰਮੀ ਦੇ ਵਿੱਚ, ਇੰਨੇ ਹੁਮਸ ਦੇ ਵਿੱਚ ਆ ਜਿਹੜੇ ਕਿਸਾਨੀ ਯੋਧੇ ਬੈਠੇ ਆ, ਜਿਹੜੇ ਸੰਘਰਸ਼ ਕਰ ਰਹੇ ਆ, ਮੈਂ ਆਪਦੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹਨਾਂ ਦਾ ਪੂਰਾ ਸਾਥ ਦਿੰਦਾ ਤੇ ਹਰ ਪੱਖ ਤੋਂ ਜੋ ਵੀ ਹੁਕਮ ਲਾਉਣਗੇ ਇਹ, ਉਹਨਾਂ ਦੇ ਜਿੰਨਾ ਚਿਰ ਇੱਥੇ ਬੈਠਣਾ ਚਾਹਣਗੇ ਉਹਨਾਂ ਦਾ ਸਾਥ ਦੇਵਾਂਗੇ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸਾਡੇ ਪਿੰਡ ਦੇ ਵਿੱਚ ਗ੍ਰਿਡ ਲੱਗਦਾ ਸੀ ਤੇ ਸਾਡੇ ਚਾਚੇ ਲੋਕਾਂ ਨੇ।
ਸਰਪੰਚ ਸਾਹਿਬ, ਦੇਖੋ, ਜਿਹੜਾ ਰਾਜਨੀਤਿਕ ਲੋਕਾਂ ਦੇ ਨਾਲ ਗੁੱਸਾ ਗਿਲਾ ਸੀ, ਉਹ ਦੋ ਜਿਹੜੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਪਹੁੰਚੇ ਆ, ਜਗਦੀਪ ਸਿੰਘ ਗਟਰਾ ਔਰ ਸਾਹੋਕੇ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਕਰਦੇ ਹਾਂ ਜੀ ਅਸੀਂ ਉਹਨਾਂ ਦਾ ਆਉਣ ਦਾ, ਆਉਣਾ ਵੀ ਚਾਹੀਦਾ ਜੀ। ਦੇਖੋ, ਗਿੱਲੇ ਜਿਹੜੇ ਸ਼ਿਕਵੇ ਆ, ਸਾਡੇ ਗੁੱਸੇ ਆ, ਉਹ ਜਾਇਜ਼ ਆ ਜੀ। ਅਸੀਂ ਗ੍ਰਿਡ ਦਾ ਲੈ ਕੇ ਚੱਲੇ ਆ ਪਿਛਲੇ ਸਾਲ ਦੇ, ਉਹ ਹੋਇਆ ਨਹੀਂ ਸੀ, ਉਹ ਸਾਡੇ ਗੁੱਸੇ ਆ। ਸਾਡੇ ਚ ਆ ਕੇ ਬਹਿੰਦੇ ਆ, ਸਾਡੇ ਨਾਲ ਦੁੱਖ ਸਾਂਝਾ ਕਰਦੇ ਆ, ਅਸੀਂ ਉਹਨਾਂ ਨਾਲ ਸਹਿਮਤ ਵੀ ਆ, ਉਹ ਸਾਡੇ ਨਾਲ ਹਮਦਰਦੀ ਪ੍ਰਗਟਾਉਂਦੇ ਆ ਜੀ।
ਹੁਣ ਜਿਵੇਂ ਆਮ ਹੋਰ ਪਾਰਟੀਆਂ ਦੇ ਵੀ ਇੱਥੇ ਨੁਮਾਇੰਦੇ ਆਉਣਗੇ, ਕਿਉਂਕਿ ਕਿਤੇ ਨਾ ਕਿਤੇ ਡਰ ਹੁੰਦਾ ਕਿ ਜਨਤਾ ਪਿੱਛੇ ਨਾ ਪੈ ਜਾਵੇ।
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਉਹ ਆਉਣ ਦਿਓ, ਅਸੀਂ welcome ਕਰਦੇ ਆ। ਜੋ ਵੀ ਆਉਂਦਾ ਸਾਡੇ ਨਾਲ ਆ ਕੇ ਬਹਿੰਦਾ, ਦੁੱਖ ਸਾਂਝਾ ਕਰਦਾ, ਸਾਡਾ ਇਸ ਚੀਜ਼ ਦੇ ਵਿੱਚ ਹੱਲ ਕਰਦੇ ਆ, ਕਿਉਂਕਿ ਸਰਕਾਰਾਂ 'ਚ ਰਹੇ ਵੇ ਆ, ਉਹਨਾਂ ਦੇ ਤਾਂ ਤੱਕ ਲਿੰਕ ਹੁੰਦੇ ਆ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਹੁਣ ਸਾਡੇ ਨਾਲ ਰਾਬਤਾ ਕਾਇਮ ਕਰਨ, ਸਾਡੇ ਗ੍ਰਿਡ ਦਾ ਛੇਤੀ ਛੇਤੀ ਹੱਲ ਕਰਾਉਣ, welcome ਕਰਦੇ ਆ। ਜਗਦੀਪ ਸਿੰਘ ਗਟਰਾ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਆ ਬਹੁਤ ਬਹੁਤ। ਭੁਪਿੰਦਰ ਸਿੰਘ ਸਾਹੋਕੇ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਹੋਰ ਵੀ ਜੇ ਕੋਈ ਆਉਂਦਾ, ਅਸੀਂ ਧੰਨਵਾਦ ਕਰਦੇ ਆ, ਜ਼ਰੂਰ ਪਹੁੰਚਣਾ ਵੀ ਚਾਹੀਦਾ। ਇਹ ਇਸ ਸਮੇਂ ਉਹਨਾਂ ਨੂੰ ਆ ਕੇ ਨਾਲ ਖੜਨ ਦਾ ਹੱਕ ਆ ਕਿਸਾਨਾਂ ਦੇ, ਹਨਾ। ਇਹ ਕੋਈ ਰਾਜਨੀਤਿਕ ਨਹੀਂ ਚੱਕਰ ਹੈ, ਸਿਰਫ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਧਰਨਾ। ਉਹਨਾਂ ਨੂੰ ਸ਼ਮੂਲੀਅਤ ਆਪਦੀ ਕਰਨੀ ਚਾਹੀਦੀ ਆ ਤੇ ਵਿੱਚ ਆ ਕੇ ਸਾਡੇ ਨਾਲ ਖੜਨਾ ਚਾਹੀਦਾ, ਕਿਉਂਕਿ ਸਰਕਾਰਾਂ 'ਚ ਰਹਿ ਚੁੱਕੇ, ਉਹਨਾਂ ਦੇ ਲਿੰਕ ਹੁੰਦੇ ਆ ਉੱਪਰ ਤੱਕ ਮਹਿਕਮੇ ਵਾਲਿਆਂ ਅਧਿਕਾਰੀਆਂ ਨਾਲ, ਉਹ ਸਾਡੇ ਮਸਲੇ ਦਾ ਹੱਲ ਕਰਾ ਸਕਦੇ, ਉਹਨਾਂ ਨੂੰ ਆਉਣਾ ਚਾਹੀਦਾ ਨਾਲ ਸਾਡੇ ਤੇ ਹੱਲ ਕਰਾਉਣਾ ਚਾਹੀਦਾ।
ਹਾਂਜੀ।
ਹਾਂਜੀ, ਇੱਕ ਬੇਨਤੀ ਮੈਂ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਜ਼ਰੂਰ ਕਰਨੀ ਚਾਹੁੰਦਾ, ਸਾਥ ਤੁਸੀਂ ਸਾਡਾ ਪਹਿਲਾਂ ਵੀ ਦੇ ਰਹੇ ਆ ਤੇ ਅੱਗੇ ਤੋਂ ਵੀ ਦੇਵੋ। ਅਸੀਂ ਵੀ ਤੁਹਾਡੇ ਨਾਲ ਹੀ ਆ, ਤੁਸੀਂ ਸਾਡੇ ਨਾਲ ਆ। ਤੁਹਾਡਾ ਫਰਜ਼ ਬਣਦਾ ਇਸ ਟਾਈਮ ਔਖੀ ਘੜੀ 'ਚ ਕਿਸਾਨਾਂ ਨਾਲ ਖੜਨ ਦਾ, ਤੇ ਇਹ ਬੇਨਤੀ ਆ ਤੁਸੀਂ ਜ਼ਰੂਰ ਨਾਲ ਖੜੋ। ਪਰ ਇਹ ਸਾਡੀ ਇਹ ਵੀ ਤੁਹਾਨੂੰ ਬੇਨਤੀ ਆ, ਤੁਸੀਂ ਵੀ ਇਕੱਠੇ ਹੋ ਕੇ ਸਾਡੇ ਨਾਲ ਤੁਰੋ, ਮਹਿਕਮੇ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨੂੰ ਕਹੋ ਵੀ ਕਿਸਾਨ ਤੰਗ ਪਰੇਸ਼ਾਨ ਆ, ਉਹਨਾਂ ਦਾ ਮਸਲੇ ਦਾ ਹੱਲ ਕਰੋ ਛੇਤੀ, ਵੀ ਸਾਡੀਆਂ ਦੁਕਾਨਦਾਰੀਆਂ ਖਰਾਬ ਹੋ ਰਹੀਆਂ, ਜਿੰਨੀ ਛੇਤੀ ਕਿਸਾਨਾਂ ਦਾ ਮਸਲਾ ਹੱਲ ਹੋਊ, ਓਨੀ ਛੇਤੀ ਰਸਤਾ ਬਹਾਲ ਹੋਊਗਾ। ਤੇ ਅਸੀਂ ਵੀ ਇਹੀ ਚਾਹੁੰਦੇ ਆ ਵੀ ਉਹ ਵੱਧ ਤੋਂ ਵੱਧ ਉਹ ਵੀ ਪ੍ਰੈਸ਼ਰ ਪਾਉਣ ਦੁਕਾਨਦਾਰ ਭਰਾ ਵੀ। ਇਹ ਬੇਨਤੀ ਆ, ਸਾਡਾ ਸਾਥ ਦੇਣ ਵੱਧ ਤੋਂ ਵੱਧ।